ਸਾਡੇ ਨਾਲ ਨੇ ਐਸਐਚਓ ਸਿਟੀ ਟੂ ਸਰਦਾਰ ਮਨਿੰਦਰ ਸਿੰਘ ਜੀ। ਮਨਿੰਦਰ ਸਰ, ਅ, ਚਾਈਨਾ ਡੋਰ ਬਹੁਤ ਸਰ ਲੋਕਾਂ ਦੀ ਮੌਤ ਦਾ ਕਾਰਨ ਬਣਦੀ ਹੈ ਸਰ। ਸਰ, ਜਿਹੜੇ ਚਾਈਨਾ ਡੋਰ ਵੇਚਦੇ ਨੇ ਜਾਂ ਉਹਨਾਂ ਦੀ ਵਰਤੋਂ ਕਰਦੇ, ਉਹਨਾਂ ਵਾਸਤੇ ਤੁਸੀਂ ਸਰ ਤੁਸੀਂ ਕੀ ਕਹਿਣਾ ਚਾਹੋਗੇ ਸਰ?
ਮੈਂ ਸਾਰੇ ਅਬੋਹਰ ਵਾਸੀਆਂ ਨੂੰ ਪਹਿਲਾਂ ਤਾਂ ਨਵੇਂ ਸਾਲ ਦੀ ਮੁਬਾਰਕ ਦਿੰਦਾ ਮੁਬਾਰਕ ਦਿੰਦਾ ਅਤੇ ਸਾਰਿਆਂ ਨੂੰ ਮੇਰਾ ਜਿਹੜੇ ਲੋਕ ਹੈਗੇ ਆ ਚਾਈਨਾ ਡੋਰ ਵੇਚਣ ਵਾਲੇ ਵੀ ਅਤੇ ਜਾਂ ਜਿਹੜੇ ਬੱਚੇ ਆ ਜਾਂ ਜਿਹੜੇ ਵੀ ਕੋਈ ਲੋਕ ਚਾਈਨਾ ਡੋਰ ਦੀ ਵਰਤੋਂ ਕਰਦੇ, ਉਹਨਾਂ ਨੂੰ ਮੈਂ ਅਪੀਲ ਕਰਦਾ ਪਹਿਲਾਂ ਤਾਂ ਵੀ ਕੋਈ ਵੀ ਜਿਹੜੀ ਚਾਈਨਾ ਡੋਰ ਹੈਗੀ ਹੈ ਜਾਂ ਇਹਨੂੰ ਨਾ ਯੂਜ਼ ਕਰਨ, ਕਿਉਂਕਿ ਇਸ ਦੇ ਬਹੁਤ ਜ਼ਿਆਦਾ ਨੁਕਸਾਨ ਆਪਾਂ ਪਿਛਲੇ ਸਮੇਂ 'ਚ ਵੀ ਦੇਖਿਆ। ਜੇ ਕਿਤੇ ਸੜਕ ਦੇ ਉੱਤੇ ਵੀ ਇਹ ਮਿਲਦੀ ਜਾਂ ਜਿਹੜੇ ਮ ਮੋਟਰਸਾਈਕਲ ਹੈਗੇ ਸਵਾਰ ਚਾਲਕ ਹੈਗੇ ਜਾਂ ਰਾਹਗੀਰ ਹੈਗੇ, ਲੋਕਾਂ ਨੂੰ ਕਾਫੀ ਜਣਿਆਂ ਨੂੰ ਜਿਹੜੇ ਨੇ ਬਹੁਤ ਨੁਕਸਾਨ ਕੀਤਾ ਉਹਨਾਂ ਦੇ ਸੱਟਾਂ, ਗੰਭੀਰ ਸੱਟਾਂ ਜਿਹਦੇ ਕਈ ਲੋਕਾਂ ਦੀ ਮੌਤ ਵੀ ਹੋ ਚੁੱਕੀ ਅਤੇ ਬੱਚਿਆਂ ਨੂੰ ਵੀ ਇਹ ਜਿਹੜੇ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਂਦੇ ਤਾਂ ਕਰੰਟ ਵੀ ਇਹਦੇ ਵਿੱਚੋਂ ਪਾਸ ਕਰ ਜਾਂਦਾ ਉਸ ਤਰ੍ਹਾਂ ਦਾ। ਤਾਂ ਮੈਂ ਸਾਰਿਆਂ ਨੂੰ ਜਿਹੜਾ ਹੈਗਾ ਲੋਕਾਂ ਨੂੰ, ਬੱਚਿਆਂ ਨੂੰ ਜਾਂ ਜਿਹੜੇ ਬੱਚਿਆਂ ਦੇ ਮਾਂ ਪਿਓ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਚਾਈਨਾ ਡੋਰ ਦੀ ਵਰਤੋਂ ਤੋਂ ਬਿਲਕੁਲ ਜਿਹੜਾ ਹੈਗਾ ਬੰਦ ਕੀਤਾ ਜਾਵੇ। ਕੋਈ ਵੀ ਜੇ ਤੁਸੀਂ ਪਤੰਗ ਉਡਾਉਣਾ, ਨੋਰਮਲ ਜਿਹੜੇ ਹੈਗੇ ਆ ਡੋਰਾਂ ਚੱਲਦੀਆਂ ਉਸ ਤਰ੍ਹਾਂ ਦਾ ਆਪਦਾ ਕਰ ਸਕਦੇ ਆ। ਅਤੇ ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਵੀ ਹੈ, ਜੇਕਰ ਕੋਈ ਵੀ ਬੰਦਾ ਇਹ ਚਾਈਨਾ ਡੋਰ ਵੇਚਦਾ ਹੋਇਆ ਜਾਂ ਇਸ ਤਰ੍ਹਾਂ ਦਾ ਫੜਿਆ ਗਿਆ ਤਾਂ ਉਸ 'ਤੇ ਸਖਤ ਜਿਹੜੀ ਕਾਰਵਾਈ ਕਰਕੇ ਉਸ 'ਤੇ ਕਾਰਵਾਈ ਜਿਹੜਾ ਐਫ ਆਈ ਆਰ ਰਜਿਸਟਰ ਕੀਤੀ ਜਾਵੇ।
ਸਰ, ਅ, ਜੇ ਬੱਚਾ ਸਰ ਕੋਈ ਚਾਈਨਾ ਡੋਰ ਦੇ ਨਾਲ ਫੜਿੰਦਾ ਤਾਂ ਉਹ ਕਾਰਵਾਈ ਸਰ ਉਹਦੇ ਮਾਂ ਪਿਓ ਤੇ ਹੋਊਗੀ ਜੀ?
ਹਾਂਜੀ, ਉਸ 'ਤੇ ਜਿਹੜਾ ਵੀ ਬੱਚੇ ਤੋਂ ਜਾਂ ਕਿਸੇ ਤੋਂ ਵੀ ਚਾਈਨਾ ਡੋਰ ਰਿਕਵਰ ਹੁੰਦੀ ਹੈ ਤਾਂ ਅਸੀਂ ਇਹ ਸ- ਜ਼ਰੂਰ ਅਸੀਂ ਕਰਾਂਗੇ ਵੀ ਜਿਹੜੇ ਜਿੱਥੋਂ ਉਹਨੇ ਖਰੀਦੀ ਹੈ ਜਾਂ ਜਿਹੜਾ ਵੇਚਣ ਵਾਲਾ ਹੈਗਾ ਉਸ ਨੂੰ ਅਤੇ ਸਾਰਿਆਂ ਨੂੰ ਉਹਨੂੰ ਐਫ ਆਈ ਆਰ ਦੇ ਵਿੱਚ ਹੀ ਰੱਖਾਂ।
ਧੰਨਵਾਦ ਸਰ।